ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀਆਂ ਬਾਈਆਂ ਦੀ। ਆ ਦੋ ਤਿੰਨ ਨਗ ਵੀਰਾਂ ਦੇ ਘਰੇ ਹੋਰ ਰੱਖੇ ਹੋਏ ਹੈਗੇ ਤੇ ਨਗ ਜ਼ਿਆਦਾ ਹੋਣ ਦੇ ਕਾਰਨ ਇੱਕ ਨਗ ਹੈਗਾ ਬਾਈਆਂ ਨੇ ਵੇਚਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਵੀਰ ਹੰਡਿਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਬਾਈ ਆਪਣਾ?
ਲਖਵਿੰਦਰ ਸਿੰਘ, ਅਠਾਨਵੇਂ ਸੱਤ ਸੌ ਛਿਆਹਠ ਉੱਨੀ ਜ਼ੀਰੋ ਸਤਾਸੀ।
ਅਠਾਨਵੇਂ ਸੱਤ ਸੌ ਛਿਆਹਠ ਉੱਨੀ ਜ਼ੀਰੋ ਸਤਾਸੀ।
ਉੱਨੀ ਜ਼ੀਰੋ ਸਤਾਸੀ। ਹਾਂਜੀ।
ਜਿਹੜਾ ਆਪਾਂ ਪਲੂਣ ਝੋਟੀ ਦੇਖ ਰਹੇ ਹਾਂ, ਪਹਿਲਾਂ ਆਪਣੇ ਘਰ ਦੀ ਹੋਈ ਹੈ?
ਪਹਿਲਾਂ ਆਪਣੇ ਘਰ ਦੇ ਬਾਈ।
ਠੀਕ ਹੈ, ਇਹਦੀ ਮਾਂ ਵੀ ਦੱਸਦੇ ਆਪਾਂ ਘਰੇ ਖੜੀ ਹੈ ਹਨਾ?
ਹਾਂਜੀ ਬਾਈ, ਉਹ ਪਰਾਂ ਖੜੀ ਹੈ।
ਠੀਕ ਹੈ, ਉਹ ਝੋਟੀ ਖੜੀ ਹੈਗੀ ਹਨਾ?
ਹਾਂਜੀ ਹਾਂਜੀ।
ਤੇ ਚੰਗੀ ਝੋਟੀ ਵਜਨ ਵਜੂਦ ਵਾਲੀ ਹੈ। ਕਿੰਨਾ ਦੁੱਧ ਪਾਉਂਦੇ ਬਾਈ ਝੋਟੀ ਉਹ?
ਇਹ ਸਤਾਰਾਂ ਕਿਲੋ ਦਿੱਤੀ ਆ ਕੇ।
ਠੀਕ ਹੈ, ਐਤਕੀ ਉਹਨੇ ਫੇਰ ਕੱਟੀ ਦਿੱਤੀ ਹੈ।
ਹਾਂਜੀ, ਇਸ ਦੀ ਫੇਰ ਕੱਟੀ ਹੈ।
ਅੱਛਾ, ਆਹ ਵੀ ਕੱਟੀ ਆ ਗਈ ਹੈ।
ਹਾਂਜੀ।
ਠੀਕ ਹੈ, ਨਗ ਫਿਰ ਜ਼ਿਆਦਾ ਹੋ ਗਏ ਹਨਾ?
ਹਾਂਜੀ, ਬਾਕੀ ਸੱਟ ਵੱਜਣ ਕਰਕੇ ਬਾਈ ਮੈਥੋਂ ਸਾਂਭੇ ਨਹੀਂ ਜਾਂਦੇ।
ਠੀਕ ਹੈ, ਸਾਂਭੇ ਨਹੀਂ ਜਾਂਦੇ ਪਸ਼ੂ।
ਹਾਂਜੀ।
ਠੀਕ ਹੈ, ਤੇ ਅੰਦਾਜ਼ਾ ਜਿਹਾ ਆਪਾਂ ਨੂੰ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਇਹ ਘੱਟੋ ਘੱਟ ਨਾ ਵਾ ਬਾਰਾਂ ਤੇਰਾਂ ਲੀਟਰ ਦੇ ਦੇ ਦੂ।
ਕਹਿੰਦਾ ਵਾ ਵੀ ਗਿਆਰਾਂ ਕਿਲੋ ਦੁੱਧ ਪਾਉਣ ਵਾਲੀ ਖਰੀ ਹੈਗੀ ਆ।
ਹਾਂਜੀ, ਹੈਗੀ।
ਉਹ ਝੋਟੀ ਕਿੰਨਾ ਦੁੱਧ ਦਿੰਦੀ ਹੈਗੀ ਤੀਜੇ ਸੂਏ ਹੁਣ?
ਬਾਈ ਉਹ ਸਤਾਰਾਂ ਕਿਲੋ ਦੁੱਧ ਆ।
ਤੇ ਸਤਾਰਾਂ ਕਿਲੋ ਦੁੱਧ ਆ।
ਹਾਂਜੀ।
ਤੇ ਇਹਦੇ ਜਿਹੜਾ ਟੀਕਾ ਟੂਕਾ ਲੱਗਿਆ ਵਾ ਜ਼ਿਆਦਾ ਕੁਛ?
ਹਾਂਜੀ ਯਾਰ।
ਦੱਸ ਦਾਂਗੇ ਜਿਹੜਾ ਲੱਗਿਆ ਹੋਇਆ ਆਪਾਂ।
ਹਾਂਜੀ ਹਾਂਜੀ।
ਠੀਕ ਆ, ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਬਾਈ ਜਿਹੜਾ ਜੇ ਫੋਨ ਤੇ ਆ ਕੇ ਜਿਹੜਾ ਬੰਦਾ ਵਧੀਆ ਜੀ।
ਇਹਨੂੰ ਜੇ ਮੁੱਲ ਦੱਸ ਦੇ ਵੀ ਵੇਚਣੀ ਕਿੰਨੇ ਦੀ ਆਪਾਂ।
ਬਾਈ ਇੱਕ ਪੱਚੀ ਦਾ ਆਪਾਂ ਮਾਣ ਤਾਣ ਕਰ ਦਾਂਗੇ।
ਅੱਛਾ, ਇੱਕ ਲੱਖ ਪੱਚੀ ਹਜ਼ਾਰ ਚੋਂ ਘਰ ਆਏ ਬੰਦੇ ਦਾ ਮਾਣ ਤਾਣ ਆਪਾਂ ਕਰ ਦਾਂਗੇ, ਪਰ ਰਵੇ ਫਿਰ ਚੰਗੇ ਦੀ ਹੈ ਹਨਾ?
ਮਾਨ ਹਾਂਜੀ। ਹਾਂਜੀ ਬਾਈ, ਘਰ ਰਵੇ ਚੰਗੀ ਦੀ ਘਰ ਦੀ।
ਚੰਗੇ ਪੱਠੇ ਪਾਲੂ ਵਧੀਆ, ਕਿੰਨਾ ਦੁੱਧ ਦੇ ਦੂ ਵੱਧ ਤੋਂ ਵੱਧ?
ਬਾਈ ਤੇਰਾਂ ਲੀਟਰ ਦਾ ਮੂਲ ਦੀ ਗੱਲ ਹੀ।
ਵੀ ਤੇਰਾਂ ਬਾਰਾਂ ਤੇਰਾਂ ਕਿਲੋ ਪਾਉਣ ਵਾਲੀ ਤਾਂ ਹੈਗੀ ਆ ਝੋਟੀ ਜਮਾ।
ਹਾਂ, ਘਰੇ ਧੋ ਕੇ ਦੇ ਦਾਂਗੇ।
ਠੀਕ ਹੈ, ਕਿਉਂਕਿ ਆਪਣੇ ਕੋਲ ਰਵਾ ਸਾਰਾ ਘਰ ਦਾ ਹੀ ਆ ਹਨਾ?
ਘਰ ਦੀ ਬਾਈ,
ਤੇ ਫਿਰ ਉਹ ਸੋਲਾਂ ਕਿਲੋ ਤੇ ਮੈਂ ਚੱਲਦੀ ਪਈ ਆ ਬਾਈਆਂ ਦਾ ਘਰ ਦਾ ਰਵਾ ਹੀ ਆ, ਕਿਉਂ ਨਾਨੀ ਪੜਨਾਨੀ ਹਨਾ, ਤੇ ਬਲੱਡ ਘਰ ਦਾ ਹੀ ਆ ਸਾਰਾ। ਤੇ ਇੱਕ ਲੱਖ ਪੱਚੀ ਹਜ਼ਾਰ ਚੋਂ ਘਰ ਆਏ ਬੰਦੇ ਦਾ ਮਾਣ ਤਾਣ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ ਜੀ।
ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਤੇ ਬਾਕੀ ਲੇਵਾ ਦੇਖ ਸਕਦੇ ਨੇੜੇ ਤੋਂ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ, ਥਣ ਚਾਰੇ ਨਿਖੜਵੇਂ ਬਿੱਥੀ ਤੇ। ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਲੇਵਾ ਦੇਖ ਸਕਦੇ ਹੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਲੇਵਾ। ਬਾਰਾਂ ਕਿਲੋ ਦੁੱਧ ਜਮਾ ਨੈਟ ਖਰਾ ਪਾਉਣ ਵਾਲੀ ਝੋਟੀ ਆ, ਘਰ ਦੇ ਰਵੇ ਦੀ ਝੋਟੀ ਆ। ਇੱਕ ਲੱਖ ਪੱਚੀ ਹਜ਼ਾਰ ਰੁਪਏ ਕੀਮਤ ਆ। ਸਿੰਘ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਚੰਗਾ ਵੀਰ ਦੱਸਦੇ ਕਿ ਇਹਦੇ ਟੀਕਾ ਲੱਗਿਆ ਵਾ ਵਗੈਰਾ। ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੰਪੈਕਟ ਹਵਾਨਾ ਹੈਗਾ। ਸੋ ਪਲੂਣ ਪਹਿਲਾ ਸੂਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।